ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਬੀਬਾ?
ਕਿਸੇ ਨਾਲ ਵੀ ਨਹੀਂ ਮੁਕਾਬਲਾ ਦੇਖਦੇ ਜੀ, BJP ਦੀ ਲਹਿਰ ਆ, ਬਾਕੀ ਆਪਸ 'ਚ ਮਾੜੀਆਂ ਮੋਟੀਆਂ ਵੋਟਾਂ ਜਿਹੜੀਆਂ ਬਚਣਗੀਆਂ ਵੰਡ ਲੈਣਗੇ, ਕਿਸੇ ਨਾਲ ਮੁਕਾਬਲਾ ਨਹੀਂ।
ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਸਰਗਰਮੀਆਂ ਤੇਜ਼ ਨੇਗੀਆਂ, ਕੁਝ ਹੀ ਦਿਨ ਜਿਹੜੇ ਬਾਕੀ ਰਹਿ ਚੁੱਕੇ ਨੇ। ਸਾਡੇ ਨਾਲ ਭਾਜਪਾ ਹਲਕਾ ਬਠਿੰਡਾ ਤੋਂ ਉਮੀਦਵਾਰ ਨੇ ਮੈਡਮ parampal kaur, ਗੱਲਬਾਤ ਕਰਾਂਗੇ। ਅੱਜ ਰੋਡ ਸ਼ੋਅ ਕੀਤਾ, ਹੋਬੀ ਧਾਲੀਵਾਲ ਵੀ ਪਹੁੰਚੇ ਸੀ। ਮੈਡਮ, ਸਭ ਤੋਂ ਪਹਿਲਾਂ ਤਾਂ Punjab Tak ਤੇ ਸਵਾਗਤ ਹੈ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਨਾਲ ਗੱਲਬਾਤ ਵਾਸਤੇ ਇੱਥੇ ਆਏ। ਬਹੁਤ
ਕਿਵੇਂ ਲੱਗਦਾ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਜੀ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਤੁਹਾਡੇ ਸਾਹਮਣੇ ਹੈ, ਸਾਰਾ ਬਾਜ਼ਾਰ ਖੁੱਲ੍ਹ ਕੇ ਸਪੋਰਟ ਕਰ ਰਿਹਾ ਸੀ, ਲੋਕ ਹੱਥ ਹਿਲਾ ਰਹੇ ਸੀ, ਕਿੰਨਾ ਵੱਡਾ ਇਕੱਠ ਸੀ, ਬਹੁਤ ਸਪੋਰਟ ਮਿਲ ਰਹੀ ਹੈ। ਇਹਨਾਂ ਦੀ ਸਪੋਰਟ ਦੇ ਸਿਰ 'ਤੇ ਹੀ ਮੈਂ ਖੜ੍ਹੀ ਹਾਂ। ਜੇਕਰ ਮੈਨੂੰ ਲੋਕਾਂ ਦੀ ਸਪੋਰਟ ਨਾ ਹੁੰਦੀ ਤਾਂ ਖੜ੍ਹਨਾ ਬੜਾ ਮੁਸ਼ਕਿਲ ਸੀ, ਕਿਉਂਕਿ ਆਮ ਆਦਮੀ ਪਾਰਟੀ ਬਹੁਤ ਅਪੋਜ਼ ਕਰ ਰਹੀ ਸੀ ਮੈਨੂੰ। ਤੁਸੀਂ ਦੇਖੋ ਹਰ ਮੋੜ 'ਤੇ ਅਪੋਜ਼ ਕਰਦੇ ਆ, ਪਰ ਮੈਂ ਲੋਕਾਂ ਦੀ ਸਪੋਰਟ ਕਰਕੇ ਹੀ ਖੜ੍ਹੀ ਹਾਂ।
ਬੀਬਾ ਜੀ, ਇੱਕ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲੀ ਆ, ਅਕਸਰ ਦੇਖਿਆ ਜਾਂਦਾ ਕਿਸਾਨ ਵਿਰੋਧ ਕਰਦੇ ਸੀਗੇ ਭਾਜਪਾ ਦਾ, ਸੀਐਮ ਸਾਹਿਬ ਆਏ ਸੀ, ਬੜਾ ਵਿਰੋਧ ਜਿਹੜਾ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲਿਆ ਸੀ।
ਦੇਖੋ, ਸੀਐਮ ਸਾਹਿਬ ਦਾ ਤਾਂ ਇਕੱਲੇ ਕਿਸਾਨ ਹੀ ਨਹੀਂ, ਸਾਰਿਆਂ ਨੇ ਵਿਰੋਧ ਕਰਨਾ, ਕਿਉਂਕਿ ਉਹਨਾਂ ਨੇ ਵੱਡੇ ਵੱਡੇ ਵਾਅਦੇ ਕਰਕੇ ਕਿਹਾ ਨਸ਼ਾ ਹਟਾਵਾਂਗੇ, ਨਸ਼ਾ ਘਰ ਘਰ ਫੈਲਾਤਾ, ਲਾਅ ਐਂਡ ਆਰਡਰ ਦਾ ਮਾੜਾ ਹਾਲ ਹੈ, ਵਪਾਰੀ ਦੁਖੀ ਹੈ, ਕੋਈ ਇੱਥੇ ਇੰਡਸਟਰੀ ਨਹੀਂ ਲੱਗ ਸਕਦੀ, ਲੋਕ ਅਨਇੰਪਲੋਇਡ ਹੋ ਰਹੇ ਆ, ਸਾਰੀ ਇੰਡਸਟਰੀ ਯੂਪੀ ਨੂੰ ਸ਼ਿਫਟ ਹੋ ਰਹੀ ਹੈ, ਪੰਜਾਬ ਦਾ ਵਿਕਾਸ ਨਹੀਂ ਹੋ ਰਿਹਾ, ਖਜ਼ਾਨਾ ਖਾਲੀ ਰਹਿੰਦਾ ਜਦੋਂ ਵਪਾਰ ਨਹੀਂ ਚੱਲਦਾ। ਸੋ ਮੇਰੀ ਬੇਨਤੀ ਹੈ ਕਿ ਵੀ ਮੈਂ ਇਸ ਤੋਂ ਵੱਧ ਉਹਨਾਂ ਬਾਰੇ ਤਾਂ ਕੀ ਕਹਿਣਾ, ਲੋਕਾਂ ਨੇ ਆਪ ਉਹਨਾਂ ਬਾਰੇ ਸੋਚਣਾ। ਝਾੜੂ ਨੂੰ ਇਸ ਵਾਰ ਉਹਨਾਂ ਨੇ ਤੀਲਾ ਤੀਲਾ ਕਰ ਦੇਣਾ। ਜਿੱਥੋਂ ਤੱਕ ਮੇਰਾ ਸਵਾਲ ਹੈ, ਕਿਸਾਨ ਮੇਰਾ ਵਿਰੋਧ ਕਦੇ ਨਹੀਂ ਕਰਨਗੇ। ਮੇਰਾ ਵਿਰੋਧ ਕਰਿਆ ਇਹਨਾਂ ਦੋਨਾਂ ਪਾਰਟੀਆਂ ਨੇ ਕਿਸਾਨਾਂ ਦਾ ਮੁਖੌਟਾ ਪਾ ਕੇ। ਕਿਸਾਨ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਮਾਨਸਾ ਦੇ ਵਿੱਚ ਜਿਹੜੀ ਰੈਲੀ ਸੀ ਦਾਣਾ ਮੰਡੀ 'ਚ, ਸਮ੍ਰਿਤੀ ਇਰਾਨੀ ਜੀ ਨੇ ਜਿੱਥੇ ਆਉਣਾ ਸੀ, ਵੱਡੀ ਗਿਣਤੀ 'ਚ ਕਿਸਾਨ ਉੱਥੇ ਬੈਠੇ ਸੀ। ਤੁਸੀਂ ਫੋਟੋਆਂ ਦੇਖ ਲਓ, ਅੱਜ ਵੀ ਕੱਢ ਕੇ ਵੀਡੀਓ ਦੇਖ ਲਓ, ਐਡੀ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਤੋਂ ਜ਼ਿਮੀਂਦਾਰ ਭਰਾ ਕਿਸਾਨ ਉੱਥੇ ਆਏ ਬੈਠੇ ਸੀ। ਕਿਸਾਨ ਮੇਰਾ ਕੋਈ ਵਿਰੋਧ ਨਹੀਂ ਕਰ ਰਹੇ, ਤਾਂ ਪਾਰਟੀਆਂ ਫਿਰਦੀਆਂ ਜਿਹੜੀਆਂ ਡਰੀਆਂ ਹੋਈਆਂ।
ਅਗਰ ਬੀਬਾ ਜੀ ਜਿੱਤਦੇ ਹੋ, ਜਿਹੜਾ ਕਿਸਾਨਾਂ ਤੇ ਭਾਜਪਾ ਥੋੜਾ ਮੋਟਾ ਦਰਾੜ ਪਈ ਹੈ, ਇਹਨੂੰ ਨੇੜੇ ਕਰੋਗੇ ਕਿ ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਦੇ ਹੋ ਤੁਸੀਂ ਵੀ?
ਦੇਖੋ, ਮੈਂ ਕਿਸਾਨ ਦੀ ਧੀ ਹਾਂ, ਕਿਸਾਨਾਂ ਦੀ ਵਕਾਲਤ ਹਮੇਸ਼ਾ ਕਰੂੰਗੀ, ਪਰ ਮੈਂ ਫੇਰ ਦੁਬਾਰਾ ਕਹਿੰਦੀ ਹਾਂ ਕਿ ਕਿਸਾਨ ਮੈਨੂੰ ਅਪੋਜ਼ ਨਹੀਂ ਕਰ ਰਹੇ, ਕਿਸਾਨ ਮੇਰੇ ਖਿਲਾਫ ਨਹੀਂ ਹਨ। ਇਹ ਤਾਂ ਸਿਰਫ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਜੋ ਕਿ ਡਰੇ ਹੋਏ ਨੇ, ਇਸ ਕਰਕੇ ਪੈਰ ਪੈਰ ਤੇ ਡਿੱਕਾ ਲਾਉਂਦੇ ਨੇ। ਕੱਲ੍ਹ ਸਮ੍ਰਿਤੀ ਇਰਾਨੀ ਜੀ ਦਾ ਹੈਲੀਕਾਪਟਰ ਨਹੀਂ ਉੱਡਣ ਦਿੱਤਾ, ਅੱਜ ਸਾਡੇ ਰੋਡ ਸ਼ੋਅ ਵਾਸਤੇ ਸਾਨੂੰ ਡੀਜ਼ਲ ਪੈਟਰੋਲ ਨਹੀਂ ਪਵਾਉਣ ਦਿੱਤਾ ਪੈਟਰੋਲ ਪੰਪ ਤੋਂ, ਪੁਲਿਸ ਧੱਕਾ ਕਰ ਰਹੀ ਸੀ। ਸੋ ਮੇਰੀ ਬੇਨਤੀ ਹੈ ਕਿ ਹੁਣ ਇਹ ਲੋਕ ਉਸ ਚੀਜ਼ ਦਾ ਮੂੰਹ ਤੋੜ ਜਵਾਬ ਦੇਣਗੇ, ਕਿਸਾਨ ਮੈਨੂੰ ਅਪੋਜ਼ ਨਹੀਂ ਕਰ ਰਹੇ।
ਮੂਸੇਵਾਲਾ ਇੱਕ ਨੌਜਵਾਨ ਸੀ ਜਿਹਨੂੰ ਹਰ ਇੱਕ ਪਿਆਰ ਕਰਦੇ ਸੀ, ਅੱਜ ਸਿੱਧੂ ਦੀ ਬਰਸੀ ਸੀ, ਪਰਿਵਾਰ ਇਨਸਾਫ ਨੂੰ ਲੈ ਕੇ ਦਰ ਦਰ ਭਟਕ ਰਿਹਾ, ਕਿਵੇਂ ਦੇਖਦੇ ਹੋ ਪਰਿਵਾਰ ਨੂੰ?
ਦੇਖੋ, ਮੈਂ ਵੀ ਅੱਜ ਸੁਬਾਹ ਇੱਕ ਵੀਡੀਓ ਪਾਈ ਸੀ, ਮੈਂ ਉਹਨਾਂ ਨਾਲ ਹਮਦਰਦੀ ਪ੍ਰਗਟ ਕੀਤੀ ਸੀ। ਮੈਂ ਇਹ ਵੀ ਕਿਹਾ ਸੀ ਕਿ ਜਿੱਥੋਂ ਤੱਕ ਹੋ ਸਕਿਆ, ਜਿੰਨੀ ਕੁ ਮੇਰੀ ਜਿੰਨੇ ਜੋਗੀ ਮੈਂ ਹੋਈ, ਮੈਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰੂੰਗੀ, ਉਸ ਪਰਿਵਾਰ ਨਾਲ ਖੜੂੰਗੀ, ਮੇਰੀ ਉਹਨਾਂ ਨਾਲ ਪੂਰਨ ਹਮਦਰਦੀ ਹੈ। ਸੁਬਾਹ ਮੈਂ ਵੀਡੀਓ ਰਾਹੀਂ ਵੀ ਇਹ ਸੁਨੇਹਾ ਦਿੱਤਾ ਸੀ।
ਲਾਸਟ ਸਵਾਲ, ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਬੀਬਾ?
ਕਿਸੇ ਨਾਲ ਵੀ ਨਹੀਂ ਮੁਕਾਬਲਾ ਦੇਖਦੇ ਜੀ, BJP ਦੀ ਲਹਿਰ ਆ, ਬਾਕੀ ਆਪਸ 'ਚ ਮਾੜੀਆਂ ਮੋਟੀਆਂ ਵੋਟਾਂ ਜਿਹੜੀਆਂ ਬਚਣਗੀਆਂ ਵੰਡ ਲੈਣਗੇ, ਕਿਸੇ ਨਾਲ ਮੁਕਾਬਲਾ ਨਹੀਂ।
ਬਿਲਕੁਲ, ਇਹ ਸਨ ਭਾਜਪਾ ਹਲਕਾ ਬਠਿੰਡਾ ਤੋਂ ਉਮੀਦਵਾਰ ਜਿਹੜੇ parampal kaur, ਜਿਨ੍ਹਾਂ ਨੇ ਜਿਹੜਾ ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਦੇ ਉੱਪਰ ਨਿਸ਼ਾਨੇ ਸਾਧੇ ਨੇਗੇ ਤੇ ਉਹਨਾਂ ਨੇ ਕਿਹਾ ਕਿ ਉਹ ਜਿੱਤ ਕੇ ਜਿਹੜਾ ਲੋਕਾਂ ਦੇ ਲਈ ਹਰ ਇੱਕ ਕੋਸ਼ਿਸ਼ ਕਰਨਗੇ ਕਿ ਵਿਕਾਸ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਇਆ ਜਾਵੇ। ਅਮਰਜੀਤ ਸਿੰਘ, Punjab Tak, Mansa।